ਆ ਘਟਨਾ ਹੋਈ ਤੇ ਦੋਨੋਂ ਪਾਰਟੀਆਂ ਨੂੰ ਲੈ ਕੇ ਜਾਣ ਥਾਣੇ।
ਮਹਾਰਾਜ ਮੋ-
ਚਲੋ ਆਓ ਯਾਰ ਮਾੜਾ ਜਿਹਾ।
ਮਹਾਰਾਜ ਵੀ ਦੂਜੀ ਤੁਸੀਂ ਦੂਜੀ ਪਾਰਟੀ ਕਿੱਦਾਂ ਜਾਣ ਦਿੱਤੀ?
ਮਹਾਰਾਜ, ਦੂਜੀ ਪਾਰਟੀ ਕਿੱਦਾਂ ਚਲੀ ਗਈ ਜੀ?
ਨਹੀਂ, ਹੁਣ ਦੂਜੀ ਪਾਰਟੀ ਥਾਣੇ ਬੁਲਾ ਰਹੇ ਹੋ ਤੁਸੀਂ?
ਹਾਂਜੀ ਸਰ।
ਮਹਾਰਾਜ ਵੀ ਥਾਣੇ ਕੌਣ ਕੌਣ ਆ ਰਿਹਾ?
ਸਰ, ਦੂਸਰੀ ਪਾਰਟੀ ਥਾਣੇ ਬੁਲਾ ਰਹੇ ਜਿਹੜਾ।
ਆ ਦੇਖੋ ਜੀ, ਇਸ ਵੇਲੇ ਦੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ ਦੈਨਿਕ ਸਵੇਰਾ ਦੇ ਲਾਗੇ, ਜਿਹੜਾ ਕਿ ਜਨਾਬ ਨੇ
ਦੂਸਰੀ ਪਾਰਟੀ ਥਾਣੇ ਬੁਲਾ ਰਹੇ ਜਨਾਬ।
ਤੁਹਾਨੂੰ ਪੰਜਾਬ ਪੁਲਿਸ ਦੀਆਂ ਸਿੱਧੀਆਂ
ਦੂਸਰੀ ਪਾਰਟੀ ਥਾਣੇ ਬੁਲਾ ਰਹੇ ਹੋ?
ਖੁਰਦ ਬੁਰਦ
ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਇੱਥੇ ਚੌਂਕ ਤੋਂ ਪੀਸੀਆਰ ਦੀਆਂ।
ਥਾਣੇ ਬੁਲਾ ਰਹੇ ਹੋ ਦੂਸਰੀ ਪਾਰਟੀ ਜਨਾਬ? ਕੀ ਤੁਹਾਡਾ ਫੋਨ ਪਿਕ ਕਰ ਰਿਹਾ ਸਰ?
ਸਾਹਮਣੇ ਪੇਸ਼ ਕੀ ਹੋਈ ਹੈ, ਜਿਹਨਾਂ ਦੇ ਡਾਕੂਮੈਂਟ ਵੀ ਜਨਾਬ ਵੱਲੋਂ ਰੱਖ ਲਏ ਗਏ ਆ।
ਕੀ ਤੁਹਾਡਾ ਫੋਨ ਪਿਕ ਕਰ ਰਿਹਾ ਜਨਾਬ?
ਸਰ, ਗੱਡੀ ਦਾ ਨੰਬਰ ਹੋਊਗਾ ਐਕਟਿਵਾ ਦਾ।
ਤੁਹਾਡਾ ਫੋਨ ਪਿਕ ਕਰ ਰਿਹਾ ਜਨਾਬ?
ਜਿਹੜੀ ਕਹਿੰਦੀ ਲੇਡੀ ਧਮਕੀਆਂ ਦਿੰਦੀ ਸੀਗੀ,
ਸਰ, ਗੱਡੀ ਦਾ ਨੰਬਰ ਦੱਸਣਾ ਮਾੜਾ ਜਿਹਾ ਐਕਟਿਵਾ ਦਾ।
ਗੱਡੀ ਦਾ ਨੰਬਰ ਦੱਸ ਦੇਣਾ ਸਰ।
ਲੇਡੀ ਧਮਕੀਆਂ ਦਿੰਦੀ ਸੀ, ਕਹਿੰਦੀ ਮੇਰੇ ਤਾਂ ਮਿਨਿਸਟਰ ਤੱਕ ਪਹੁੰਚ ਹੈਗੀ ਹੈ, ਮੇਰੇ ਕਿੱਥੇ ਤੱਕ ਪਹੁੰਚ ਹੈ। ਜਨਾਬ, ਦੂਜੀ ਪਾਰਟੀ ਕਿੱਥੇ ਹੈ ਜੀ?
ਸਰ, ਇੱਕ ਵਾਰੀ ਇੱਕ ਵਾਰੀ ਗੱਡੀ ਨੰਬਰ ਦੱਸ ਦਿਓ ਸਰ।
ਐਕਟਿਵਾ ਦਾ ਨੰਬਰ ਕੀ ਹੈ ਜਨਾਬ?
ਸਰ ਗੱਡੀ ਸਰ ਗੱਡੀ ਨੰਬਰ ਸਰ।
ਦੇਖੋ ਜੀ, ਪੰਜਾਬ ਪੁਲਿਸ ਵੱਲੋਂ ਜੀ ਗੱਲ
ਤੁਸੀਂ ਦੇਖ ਸਕਦੇ ਹੋ, ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਪੰਜਾਬ ਪੁਲਿਸ ਦੀਆਂ
ਐਕਟਿਵਾ ਦਾ ਨੰਬਰ ਕੀ ਜਨਾਬ?
ਕਿ ਅਣਗਹਿਲੀ ਕ- ਕਰਦੀ ਨਜ਼ਰ ਆ ਰਹੀ ਹੈ ਔਰ ਗੱਡੀ ਦਾ ਨੰਬਰ ਨਹੀਂ ਦੱਸ ਰਿਹਾ ਐਕਟਿਵਾ ਦਾ। ਇਹਨਾਂ ਕੋਲ ਨੋਟ ਹੈ ਐਕਟਿਵਾ ਦਾ ਨੰਬਰ।
ਜਨਾਬ, ਸੁਣਾਓ, ਕੀ ਸੁਣਾਉਂਦੇ ਜਨਾਬ?
ਜਨਾਬ, ਐਕਟਿਵਾ ਦਾ ਨੰਬਰ ਨਹੀਂ ਦੱਸਿਆ ਜਾ ਰਿਹਾ ਜੀ ਜਨਾਬ।
ਸਿਰਫ ਗੱਡੀ ਨੰਬਰ ਪੁੱਛਿਆ ਤੁਹਾਨੂੰ ਸਰ, ਗੱਡੀ ਨੰਬਰ ਪੁੱਛਿਆ ਸਿਰਫ ਤੁਹਾਨੂੰ, ਹੋਰ ਕੁਝ ਨਹੀਂ ਪੁੱਛਿਆ।
ਸਰ, ਗੱਡੀ ਦਾ ਨੰਬਰ ਤਾਂ ਦੱਸ ਸਕਦੇ ਆ ਐਕਟਿਵਾ ਦਾ।
ਜਨਾਬ, ਕਿਹੜੇ ਨੰਬਰ ਤੁਸੀਂ ਦੱਸ ਸਕਦੇ ਆ?
ਤੀਹ ਬੱਤੀ ਗੱਲਾਂ ਜੀ, ਪੂਰਾ ਹੋਊਗਾ ਨਾ?
ਪੀ ਬੀ ਜ਼ੀਰੋ ਅੱਠ। ਹਾਂਜੀ ਤੇ ਮੈਂ ਨਾ ਤੁ- ਤੁਸੀਂ ਮੌਕੇ ਦੇ ਅਫਸਰ ਹੈਗੇ, ਤੁਸੀਂ ਤੁਹਾਡੇ ਵੱਲੋਂ ਕਿੱਦਾਂ ਜਾਣ ਦਿੱਤੀ ਗਈ ਜੀ ਐਕਟਿਵਾ, ਜਦੋਂ ਤੁਹਾਨੂੰ ਪਤਾ ਐਕਸੀਡੈਂਟ ਕੇਸ ਆ?
ਸੀ ਜੀ। ਹਸਪਤਾਲ ਜਾਣਾ ਜਾਣਾ ਪੈਂਦਾ ਉਹਨਾਂ ਦਾ।
ਨਹੀਂ ਨਹੀਂ, ਹਸਪਤਾਲ ਤੁਸੀਂ ਕਹਿੰਦੇ ਹੁਣ ਤੁਹਾਡੇ ਬਿਆਨ ਰਿਕਾਰਡਡ ਹੈ ਜੀ, ਤੁਸੀਂ ਕਿਹਾ ਜੀ ਹਸਪਤਾਲ ਵੀ ਨਹੀਂ ਗਏ, ਮੈਨੂੰ ਨਹੀਂ ਪਤਾ ਜੀ ਕਿੱਥੇ ਚਲ ਗਏ ਹੋ
ਮੈਂ ਨਹੀਂ ਚਾਹੀਦਾ।
ਤੁਸੀਂ। ਮਹਾਰਾਜ, ਤੁਹਾਡੀ ਗੱਲ ਰਿਕਾਰਡਡ ਹੈਗੀ ਜੀ ਇੰਨੀ।
ਠੀਕ ਹੈ ਸਰ।
ਠੀਕ ਹੈ।
ਹੁਣ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਇਹਦੇ ਬਾਬਤ? ਲੋ ਜੀ, ਮੌਕੇ ਦੇ ਮੁਲਾਜ਼ਮ ਦੇ ਹੈਗੇ ਜੀ, ਕੋਈ ਜਵਾਬ ਨਹੀਂ ਹੈਗਾ ਜੀ।
ਮੌਕੇ ਦੇ ਤੁਹਾਨੂੰ ਮੁਲਾਜ਼ਮਾਂ ਦਾ ਸਿੱਧਾ ਦਿਖਾ ਰਹੇ ਹਾਂ ਬਾਈਟ।
ਬਾਕੀ ਹੋਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਮੌਕੇ ਦੇ ਮੁਲਾਜ਼ਮ ਕਹਿੰਦੇ ਜੀ ਸਾਨੂੰ ਕੁਝ ਨਹੀਂ ਪਤਾ ਜੀ।
ਆ ਡਿਊਟੀ ਅਫਸਰ ਆਏ ਸੀਗੇ, ਉਹਨਾਂ ਕੋਲ
ਡਿਊਟੀ ਅਫਸਰ ਤੁਹਾਡੇ ਕਹਿੰਦੇ ਪਏ ਆ, ਕਿੱਥੇ ਜੀ ਡਿਊਟੀ ਅਫਸਰ?
ਉਹ ਕਹਿੰਦੇ ਕਿ ਅਜੇ ਵੈਰੀਫਾਈ ਕਰਾਂਗੇ ਜੀ। ਡਿਊਟੀ ਅਫਸਰ ਡਿਊਟੀ ਅਫਸਰ ਕਹਿ ਰਹੇ ਸੀ ਨਾ ਵਾਈਫਾਈ ਕਰਾਂ
ਥਾਣੇ ਜਾ ਕੇ ਪੁੱਛੋ ਉਹਨਾਂ ਨੂੰ।
ਨਹੀਂ, ਉਹ ਕਹਿੰਦੇ ਪਏ ਆ, ਕਹਿੰਦੇ ਦੂਜੀ ਵਾਰੀ ਕਹਿੰਦੇ ਕਿੱਥੇ ਖੁਰਦ ਬੁਰਦ ਕਰਦੀ ਤੁਸੀਂ ਜੀ।
ਕਰਾਂਗੇ।
ਕਿਉਂਕਿ ਉਹਨਾਂ ਦੇ ਹਵਾਲੇ ਕਰਦੇ ਆ।
ਪਰ ਸਰ, ਗੱਡੀ ਦਾ ਨੰਬਰ ਤੇ ਨੋਟ ਕੀਤਾ ਹੋਊਗਾ ਨਾ, ਮੌਕੇ ਤੇ ਹੈਗੇ ਸੀ ਤੁਸੀਂ ਅਫਸਰ।
ਸਰ, ਕਿੰਨੀ ਜਗ੍ਹਾ
ਸਰ, ਪੂਰਾ ਨੰਬਰ ਬੋਲੋ ਨਾ, ਪੀ ਬੀ ਕੀ ਜੋ ਵੀ ਹੁੰਦਾ ਵਾ।
ਮਹਾਰਾਜ, ਦੂਜੀ ਪਾਰਟੀ ਕਿੱਦਾਂ ਜਾਣ ਦਿੱਤੀ ਗਈ? ਦੂਜੀ ਪਾਰਟੀ ਕਿੱਦਾਂ ਜਾਣ ਦਿੱਤੀ ਗਈ?
ਸੀ ਜੀ ਤੇਈ ਪੈਂਤੀ।
ਠੀਕ ਹੈ।
ਦੂਜੀ ਪਾਰਟੀ ਕਿੱਦਾਂ ਜਾਣ ਦਿੱਤੀ ਗਈ ਮਹਾਰਾਜ? ਤੁਸੀਂ ਮੌਕੇ ਦੇ ਮੁਲਾਜ਼ਮ ਆ।
ਗੱਲਬਾਤ ਹੋ ਰਹੀ ਪ੍ਰਧਾਨ ਆ ਤੁਹਾਡੇ ਨਾਲ।
ਹਾਂਜੀ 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 ਸਰ। ਸਰ, ਮੌਕੇ ਤੇ ਦੂਜੀ ਪਾਰਟੀ ਕਹਿੰਦੇ ਤੁਸੀਂ ਕਹਿੰਦੇ ਇੱਧਰ ਉੱਧਰ ਕਰਤੀ ਹੋਈ ਹੈ।
ਮੈਂ ਲਿਖਾ ਪੜੀ ਕਰਕੇ ਹੁਣੇ ਛੱਡ ਦਿੱਤਾ। ਚਲੋ ਥਾਣੇ ਲੈ ਕੇ ਜਾਊਂਗਾ ਮੈਂ, ਚਲੋ ਆਓ, ਆ ਜਾਓ।
ਚਲੋ ਗੱਡੀ ਲੈ ਚਲੋ। ਮੇਰੇ ਨਾਲ।
ਉਹ ਟੱਪ ਗਈ ਫਟਾਫਟ।
ਅੱਛਾ।
ਇਹਨਾਂ ਨੇ ਬ੍ਰੇਕ ਮਾਰ ਲਈ ਮੇਰੀ ਕਾਰ ਦੇ ਜਮਾਂ ਅੱਗੇ ਤੇ ਇਹਨਾਂ ਦਾ ਪਿਛਲੀ ਜਿਹੜੀ ਨੰਬਰ ਪਲੇਟ ਆ, ਉਹ ਮੇਰੇ ਬੰਪਰ ਨਾਲ ਅੜ ਗਈ ਤੇ ਸਕੂਟਰੀ ਉਵੇਂ ਖੜੀ ਹੋ ਗਈ, ਨਾ ਡਿੱਗਿਆ ਨਾ ਕਿਸੇ ਦੇ ਸੱਟ ਵੱਜੀ ਹੈ, ਸਿਰਫ ਨੰਬਰ ਪਲੇਟ ਟੁੱਟੀ ਹੈ, ਮੇਰੀ ਕਾਰ ਦੇ ਬੰਪਰ ਟੁੱਟਿਆ ਥੋੜਾ ਜਿਹਾ ਝਰੀਟਾ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਉੱਤਰ ਕੇ ਮੈਂ ਇਹਨਾਂ ਦੀ ਸਕੂਟਰੀ ਬੰਦ ਕੀਤੀ, ਮੈਂ ਇਹਨਾਂ ਨੂੰ ਸਾਈਡ ਤੇ ਲਿਆਂਦਾ। ਮੈਂ ਕਿਹਾ ਜੀ ਕੋਈ ਤੁਹਾਡੇ ਕੋਈ ਸੱਟ ਫੇਟ ਤਾਂ ਨਹੀਂ ਵੱਜੀ? ਮੇਰਾ ਪੁੱਛਣਾ ਫਰਜ਼ ਹੈ ਭਾਜੀ, ਭਲਾ ਕੋਈ ਵੀ ਹੈ, ਭਲਾ ਟੱਚ ਹੀ ਹੋਈ ਸੀ।
ਹਾਂਜੀ।
ਮੈਨੂੰ ਪਤਾ ਦਸ ਦੀ ਸਪੀਡ ਤੇ ਮੇਰੀ ਕਾਰ ਹੈ, ਚੌਂਕ ਹੈ।
ਮੈਂ ਪਹਿਲਾਂ ਲਵਲੀ ਯੂਨੀਵਰਸਿਟੀ ਪੜ੍ਹਦਾ ਰਿਹਾ, ਮੈਂ ਬੀਬੀਏ ਕੀਤੀ, ਉਹਦੇ ਬਾਅਦ ਮੈਂ ਐਲਐਲਬੀ ਕੀਤੀ ਹੈ ਦੇਹਰਾਦੂਨ ਤੋਂ, ਲਾਅ ਸਟੂਡੈਂਟ ਆ।
ਅੱਛਾ ਜੀ।
ਠੀਕ ਹੈ ਜੀ। ਤੇ ਅਸੀਂ ਮੈਂ ਫੈਮਿਲੀ ਪੂਰੀ ਨਾਲ ਆਪਦੀ ਨਾਲ ਆ ਰਿਹਾ। ਇੱਥੇ ਇਹਨਾਂ ਨੇ ਮੈਨੂੰ ਹਰਾਸ ਕੀਤਾ। ਮੈਂ ਆਈਪੀਐਸ ਨੂੰ ਜਾਣਦੀ ਹਾਂ, ਮੈਂ ਏਐਸਆਈ ਨੂੰ ਜਾਣਦੀ ਹਾਂ। ਟ੍ਰੈਫਿਕ ਵਾਲੇ ਨੂੰ ਬੁਲਾ ਕੇ
ਨਹੀਂ ਤੇ ਮੌਕੇ ਤੇ ਦੂਜੀ ਪਾਰਟੀ ਕਿੱਥੇ ਹੈ?
ਦੂਜੀ ਪਾਰਟੀ ਜਦੋਂ ਪੀਸੀਆਰ ਨੂੰ ਬੁਲਾਇਆ ਟ੍ਰੈਫਿਕ ਵਾਲੇ ਨੇ, ਇਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਭੇਜਤਾ।
ਅੱਛਾ ਜੀ।
ਕਹਿੰਦੀ ਉਹ ਕਹਿ ਕੇ ਇਹਨਾਂ ਨੂੰ ਚੱਲੀਆਂ ਵੀ ਅਸੀਂ ਹਸਪੀਟਲ ਚੱਲੀਏ।
ਅੱਛਾ ਜੀ।
ਮੈਨੂੰ ਧਮਕੀਆਂ ਦੇਣ, ਤੁਹਾਡਾ ਸਿਰ ਪਾੜ ਦੂਗਾ, ਐ ਹੋ ਜਾਊਗਾ, ਮੈਂ ਸ਼ਰਾਬ ਦਿੰਨੀ ਆ, ਮੈਂ ਆਹ ਬਾਬੇ ਨੂੰ ਜਾਣਦੀ ਆ, ਮੈਂ ਉਹਨੂੰ ਜਾਣਦੀ ਆ, ਮੇਰੀ Facebook ਦੇਖੋ, ਮੇਰੇ ਮੈਂ ਪਲੇਬੈਕ ਸਿੰਗਰ ਆ, ਮੈਂ ਆਹ ਮੈਂ ਉਹ।
ਅੱਛਾ ਜੀ।
ਉਦੋਂ ਬਾਅਦ ਜੀ ਟ੍ਰੈਫਿਕ ਵਾਲੇ ਨੇ ਲਾਇਸੈਂਸ ਦੇ ਦਿੱਤਾ ਇਹਨਾਂ ਨੂੰ।
ਅੱਛਾ ਜੀ।
ਠੀਕ ਹੈ ਜੀ। ਉਹ ਐਕਚੁਅਲੀ ਜਿਹੜੇ ਰਿਪੋਰਟਰ ਹੈ ਮੇਨ, ਠੀਕ ਹੈ, ਉਹ ਮੇਰੇ ਰਿਲੇਟਿਵ ਹੈ, ਉਹ ਮੈਨੂੰ ਦੇਖ ਕੇ ਇੱਥੇ ਰੋਕ ਗਏ ਵੀ ਕੀ ਗੱਲ ਹੋ ਗਈ, ਵੀ ਲੱਗਦਾ ਤਾਂ ਉਹੀ ਹੈ।
ਅੱਛਾ ਜੀ।
ਮੈਂ ਉਹਨਾਂ ਨੇ ਸਾਰਾ ਉਹਨਾਂ ਨੇ ਪਤਾ ਪੁਤਾ ਕੀਤਾ, ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੋਈ ਸੱਟ ਫੇਟ ਨਹੀਂ ਲੱਗੀ, ਵੀ ਤੁਸੀਂ ਜੋ ਹੈ ਨਿਬੇੜ ਲਓ।
ਅੱਛਾ ਜੀ।
ਉਹ ਇਹਨਾਂ ਨੂੰ ਗਲਤ ਬੋਲੀਆਂ। ਜਦੋਂ ਇਹਨਾਂ ਨੇ ਫੋਨ ਫੋਨ ਕੀਤਾ ਸਾਰਿਆਂ ਨੂੰ, ਪ੍ਰੈਸ ਵਗੈਰਾ ਨੂੰ, ਵੀ ਹਾਂ ਵੀ ਆਹ ਮਸਲਾ ਹੈ, ਵੀ ਕੋਈ ਨਿਆਂ ਨਹੀਂ ਹੁੰਦਾ ਪਿਆ ਇੱਥੇ, ਤੇ ਸਾਰੇ ਪ੍ਰੈਸ ਵਾਲੇ ਆ ਕੇ ਸਪੋਰਟ ਕਰ ਰਹੇ ਆ ਮੇਰੀ, ਇਕੱਠੇ ਆ। ਇਹਨਾਂ ਨੇ ਜਿਹੜੀ ਪੀਸੀਆਰ ਆਈ ਸੀਗੀ, ਜਿਹੜੇ ਉਹਨਾਂ ਦੇ ਮੇਨ ਆਫੀਸਰ ਸੀ, ਉਦੋਂ ਉਹਨਾਂ ਨੂੰ ਵੀ ਇਨਕੁਆਇਰੀ ਕੀਤੀ ਵੀ ਹਾਂਜੀ ਦੱਸੋ ਕੀ ਦਿੱਕਤ ਹੋਈ, ਦੂਜੀ ਪਾਰਟੀ ਕਿੱਥੇ ਗਈ, ਕਿੱਧਰ ਭੇਜਤਾ ਤੁਸੀਂ? ਇਹ ਕਹਿੰਦੇ ਵੀ ਹਾਂ ਉਹ ਹਸਪੀਟਲ ਭੇਜਿਆ। ਉਹਨਾਂ ਨੂੰ ਪੱਚੀ ਜਣਿਆਂ ਨੇ ਇੱਥੇ ਖੜੇ ਖੜੇ ਫੋਨ ਕਰ ਲਿਆ, ਉਹ ਲੇਡੀਜ਼ ਫੋਨ ਨਹੀਂ ਚੁੱਕ ਰਹੀ।
ਓਕੇ ਜੀ।
ਬ੍ਰਦਰ, ਉਹ ਗੱਡੀ ਦਾ ਨੰਬਰ, ਐਕਟਿਵਾ ਦਾ ਨੰਬਰ ਨੋਟ ਕੀਤਾ ਤੁਸੀਂ?
ਐਕਟਿਵਾ ਦਾ ਨੰਬਰ ਹੈ ਜੀ ਉਹਨਾਂ ਕੋਲੇ।
ਜੀ।
ਉਹਨਾਂ ਨੇ ਨੋਟ ਕੀਤਾ ਸਾਰਾ।
ਪੁਲਿਸ ਪ੍ਰਸ਼ਾਸਨ ਨੇ?
ਹਾਂਜੀ, ਪੁਲਿਸ ਪ੍ਰਸ਼ਾਸਨ ਡਿਟੇਲ।
ਠੀਕ ਹੈ।
ਮੇਰੇ ਕੋਲੋਂ ਕੱਲਾ ਮੇਰਾ ਲਾਇਸੈਂਸ ਲੈ ਲਿਆ ਇਹਨਾਂ ਨੇ। ਮੇਰੇ ਤੋਂ ਆਰਸੀ ਮੰਗਦੇ ਸੀ, ਮੈਂ ਆਰਸੀ ਨਹੀਂ ਦਿੱਤੀ।
ਨਹੀਂ ਤੁਹਾਡੇ ਡਾਕੂਮੈਂਟ ਹੁਣ
ਹੁਣ ਇਹਨਾਂ ਕੋਲੇ ਹੀ ਹੈ।
ਪੁਲਿਸ ਪੁਲਿਸ ਦੇ ਕੋਲ, ਪ੍ਰਸ਼ਾਸਨ ਦੇ
ਪ੍ਰਸ਼ਾਸਨ ਕੋਲ ਹੈ?
ਹਾਂ, ਇਹ ਦੇ ਨਹੀਂ ਰਹੇ।
ਕੋਲ।
ਉਹਨਾਂ ਤੋਂ ਡਾਕੂਮੈਂਟ ਮੰਗੇ, ਉਹਨਾਂ ਕੋਲੇ ਕੋਈ ਡਾਕੂਮੈਂਟ ਹੈ ਨਹੀਂ ਸੀਗਾ।
ਓਕੇ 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 ਠੀਕ ਹੈ ਜੀ। ਮੌਕੇ ਤੇ ਪ੍ਰਸ਼ਾਸਨ ਨਾਲ ਵੀ ਆਪਾਂ ਗੱਲਬਾਤ ਕਰਨੀ।
ਆਏ ਆ ਤੇ ਉਹ ਕਹਿੰਦੇ ਮੈਂ ਦੇਖਦਾ ਪਤਾ, ਡਿਊਟੀ ਅਫਸਰ ਆਏ ਆ ਛੇ ਨੰਬਰ ਤੋਂ। ਹਾਂ।
ਚਾਰੋਂ ਤਰਫ ਨੂੰ ਘੁਮਾ ਦਿਓ ਜਰਾ।
ਦੇਖੋ, ਮੈਂ ਇਸ ਪਾਸੇ ਆ ਗਿਆ।
ਲਿਆ ਯਾਰ ਲਾਇਸੈਂਸ ਮੇਰੇ ਕੋਲ।
ਗੱਡੀ ਕੋਲ ਆ ਜਾਣਾ।
ਕਾਕੇ ਤੂੰ ਜਾ, ਮੇਰੇ ਕੋਲ ਥਾਣੇ ਆ ਜਾ ਤੇ ਮੈਂ ਹੁਣੇ ਤੈਨੂੰ ਵੇਖਦਾ।
ਮੈਂ ਕਰਦਾ ਜੀ।
ਸਰ, ਕੀ ਮਾਜਰਾ ਹੈਗਾ ਹੈ?
ਐਕਸੀਡੈਂਟ ਹੋਇਆ ਜੀ, ਐਕਸੀਡੈਂਟ
ਐਕਸੀਡੈਂਟ ਹੋਇਆ ਸਰ? ਸਰ, ਇੱਕ ਮਿੰਟ ਸਰ, ਜਿਹੜੀ
ਭਾਜੀ, ਫੇਰ ਤੁਸੀਂ ਨਹੀਂ ਮੰਨਦੇ ਯਾਰ ਤੁਸੀਂ ਮੈਂ
ਭਾਜੀ ਮੈਂ ਚਲੋ ਠੀਕ ਆ ਭਾਜੀ, ਤੂੰ ਲਿਆ ਗੱਡੀ ਥਾਣੇ ਲਿਆ, ਮੈਂ ਵੀ ਉਹਨਾਂ ਨੂੰ ਵੀ ਬੁਲਾ ਲੈਣਾ ਹਸਪਤਾਲ ਜਿਹੜੇ ਮੈਂ ਜਾ।
ਇੱਕ ਮਿੰਟ ਭਾਜੀ, ਇੱਕ ਮਿੰਟ।
ਚਲੋ ਆਜੋ।
ਖੱਜਲ ਖਰਾਬ ਕਰਨਾ ਭਾਈ, ਜਿੰਨਾ ਮਰਜ਼ੀ ਕਰ ਲਓ।
ਨਹੀਂ ਮੈਂ ਮੌਕੇ
ਨਹੀਂ ਭਾਈ, ਲੇਡੀ ਸਾਡੇ ਨਾਲ ਛੇ ਵਜੇ ਦਾ ਅਸੀਂ ਫਾਹੇ ਲੱਗੇ ਹੋਏ ਇੱਥੇ।
ਪਰ ਭਾਜੀ ਇੱਕ ਸਵਾਲ, ਪਰ ਭਾਜੀ ਇੱਕ ਸਵਾਲ ਹੈ, ਸਾਢੇ ਛੇ ਵਜੇ ਦੇ ਛੇ ਵਜੇ ਆ, ਤਿੰਨ ਵਜੇ,
ਸਾਢੇ ਛੇ ਵਜੇ ਦੇ ਫਾਹੇ ਲੱਗੇ ਹੋਏ ਆ ਜੀ ਇੱਥੇ।
ਕੁਛ ਨਹੀਂ ਹੋਇਆ, ਢਾਈ ਘੰਟੇ ਬਾਅਦ ਹੋਈ ਜਿਹੜੀ ਮੈਂ ਭੱਜ ਗਈ।
ਤਿੰਨ ਘੰਟੇ ਤੋਂ ਪਾਰਟੀ ਇੱਥੇ ਹੈ। ਤਿੰਨ ਘੰਟੇ ਤੋਂ ਬਾਅਦ ਤੁਸੀਂ ਆਏ ਹੋ ਤੁਹਾਡਾ
ਫਿਰ ਮੈਂ ਕਿਹਾ ਮੈਂ ਪ੍ਰੈਸ ਟੀਮ ਬੁਲਾਉਣ ਲੱਗਾ ਆਪਣੀ, ਮੈਂ ਫੇਰ ਭੱਜੀ ਆਓ।
ਮੈਂ ਕਿਤੇ
ਭਾਜੀ ਤਿੰਨ ਘੰਟੇ ਤੋਂ ਬਾਅਦ ਆਏ ਹੋ, ਪੀਸੀਆਰ ਵਾਲਿਆਂ ਨੇ ਕਿਹਾ ਵੀ ਉਹਨਾਂ ਦੇ
ਮੌਕੇ ਤੇ। ਜਦ ਮੈਂ ਇਹਨਾਂ ਨੂੰ ਆਸ਼ਵਾਸਨ ਦੇ ਰਿਹਾ ਵੀ ਜੇ ਉਹਦੇ ਕੋਈ ਸੱਟ ਨਾ ਆਊਗੀ।
ਭਾਜੀ ਫਰੀਦਕੋਟ ਤੋਂ ਲਾਇਸੈਂਸ ਲੈਣ ਕਿਹੜਾ ਆਏਗਾ ਜੀ ਦੱਸੋ? ਸਾਡਾ ਨੰਬਰ ਲਓ ਇਹਨਾਂ ਦਾ, ਤੁਹਾਨੂੰ ਨਹੀਂ ਤਬਾਦਲਾ ਕਰਾ ਦੇਣਾ ਕੱਲ।
ਮੇਰੀ ਗੱਲ ਸੁਣੋ ਭਾਜੀ, ਇੱਕ ਮਿੰਟ ਭਾਜੀ ਸੁਣੋ, ਇਹਦਾ ਮਤਲਬ ਸਾਡੀ ਵੈਲਿਊ ਕੋਈ ਨਾ ਹੋਈ ਨਾ।
ਮੇਰੀ ਗੱਲ ਸੁਣ ਲਓ। ਹਾਂਜੀ, ਤੁਸੀਂ ਭਾਜੀ ਥਾਣੇ ਲਿਆਓ, ਮੈਂ ਉਹਨਾਂ ਨੂੰ ਪੁੱਛ ਲੈਣਾ ਕਿਹੜੇ ਹਸਪੀਟਲ ਗਏ ਆ ਤੇ ਉੱਥੇ ਆਪਾਂ ਹੁਣੇ ਉਹਨਾਂ ਨੂੰ ਦੇ ਦਿੰਦੇ
ਪਰ ਭਾਜੀ ਕੁਛ ਤਾਂ
ਤੁਸੀਂ ਫੋਨ ਕਰੋ, ਫੋਨ ਨਹੀਂ ਚੁੱਕਦੇ ਹੋ ਕਿਸੇ ਦਾ।
ਲਾਇਸੈਂਸ। ਕੋਈ ਗੱਲ ਨਹੀਂ, ਮੈਂ ਪੁੱਛ ਆਨਾ।
ਪਰ ਭਾਜੀ ਕੁਛ ਤਾਂ ਦੱਸੋ ਨਾ ਵੀ ਤਿੰਨ ਘੰਟੇ ਹੋ ਗਏ ਇੱਥੇ, ਤੁਸੀਂ ਤਿੰਨ ਘੰਟੇ ਬਾਅਦ ਆਏ ਹੋ।
ਅਸੀਂ ਕਿੱਧਰ ਜਾਈਏ ਜੀ ਦੱਸੋ? ਕਮਾਲ ਹੋ ਗਈ ਆ।
ਸਰ, ਇਹ ਤਾਂ ਦੱਸ ਦਿਓ ਨਾ, ਇਹ ਤਾਂ ਜਵਾਬ ਦੇ ਦਿਓ ਨਾ।
ਸਾਢੇ ਤਿੰਨ ਘੰਟੇ, ਸਾਢੇ ਤਿੰਨ ਘੰਟੇ, ਛੇ ਵਜੇ ਦਾ,
ਮੇਰੀ ਗੱਲ
ਸਾਢੇ ਤਿੰਨ ਘੰਟੇ ਹੋ ਗਏ
ਤੁਸੀਂ
ਸੁਣ ਲਓ ਸ਼੍ਰੀਮਾਨ
ਭਾਜੀ।
ਤਿੰਨ ਘੰਟੇ ਬਾਅਦ ਆਏ
ਜੀ,
ਸਾਢੇ ਤਿੰਨ ਘੰਟੇ ਬਾਅਦ।
ਹੋ, ਸਾਰੇ ਜਵਾਬ ਦੇਣਾ ਪੈਣਾ ਤੁਹਾਨੂੰ।
ਇੱਧਰ ਸ਼੍ਰੀਮਾਨ ਜੀ, ਮੈਂ ਚੌਵੀ ਘੰਟੇ ਦਾ ਡਿਊਟੀ ਅਫਸਰ ਹਾਂ, ਮੈਂ ਸਾਰੇ ਏਰੀਏ ਨੂੰ ਦੇਖਣਾ।
ਮੌਕੇ ਤੇ ਤਿੰਨ ਘੰਟੇ ਹੋ ਗਏ ਪਾਰਟੀ ਨੂੰ ਇੱਥੇ। ਸਰ, ਸਾਰੇ ਏਰੀਆ ਨੂੰ ਦੇਖਣਾ ਠੀਕ ਆ, ਮੰਨਦੇ ਆ, ਪਰ ਇਹਦਾ ਮਤਲਬ ਇਹ ਨਹੀਂ ਇੱਕ ਪਾਰਟੀ ਬਾਹਰੋਂ ਆਈ ਆ, ਖੱਜਲ ਖਰਾਬ ਹੋਵੇ।
ਹਾਂ,
ਹੌਲੀ ਦੇਖੋ, ਇਹ ਹੌਲੀ
ਨਹੀਂ, ਉਹ ਤਾਂ ਮੈਨੂੰ ਤੁਸੀਂ ਪ੍ਰੈਸ਼ਰ ਕਰ ਰਹੇ ਆ।
ਭਾਜੀ,
ਸਰ, ਪ੍ਰੈਸ਼ਰ ਨਹੀਂ ਕਰ ਰਹੇ, ਤੁਹਾਡੇ ਕੋਲ ਸਵਾਲ ਪੁੱਛਿਆ। ਦੂਸਰੀ ਪਾਰਟੀ ਦਾ ਕੋਈ ਕਾਗਜ਼ ਕੋਈ ਤੁਹਾਡੇ ਕੋਲ ਹੈਗਾ ਕੁਝ?
ਮੈਂ ਕਿਸੇ
ਭਾਜੀ
ਦੂਸਰੀ ਪਾਰਟੀ ਦਾ ਕੋਈ ਤੁਹਾਡੇ ਕੋਲ ਹੈਗਾ ਕੋਈ ਉਹਦੀ ਮੌਕੇ?
ਮੈਂ ਮੈਂ ਨਾਈਨਟੀ
ਦਿਓ
ਸਰ
ਦੇਖੋ,
ਜਵਾਬ, ਦਿਓ ਜਵਾਬ ਹੁਣ।
ਸਰ ਜਿਹੜੀ ਉਹਨਾਂ ਨੂੰ ਸਵਾਲ ਵੱਡਾ ਇਹ ਹੈ, ਉਹਨਾਂ ਦੇ ਸੱਟ ਲੱਗੀ ਨਾ ਐਂਬੂਲੈਂਸ ਭੇਜਿਆ ਗਿਆ ਹੈ
ਦੇ ਰਿਹਾ ਨਾਈਨਟੀ ਸਿਕਸ ਤੋਂ
ਮੈਂ ਤੁਹਾਡੇ ਨਾਲ ਆ ਜਿੱਦਾਂ ਵੀ ਆ,
ਤੇ ਉਹ ਆਪਣੀ ਐਕਟਿਵਾ ਆਪ ਚਲਾ ਕੇ ਗਈਆਂ ਉੱਥੋਂ।
ਦੇਖੋ ਬੈਠਾ।
ਮੈਂ ਨਾਲ ਆ ਨਾ,
ਭਾਜੀ ਮਾੜਾ ਸਾਈਡ।
ਤੁਸੀਂ ਸਰਦਾਰ ਨਵਜੋਤ ਸਿੰਘ ਨੂੰ ਪੁੱਛ ਲਓ, ਐਸਪੀ ਸਾਹਿਬ ਨੂੰ, ਕਿ ਵਿੱਕੀ ਵਾਲੀਆ ਖੜਾ ਹੈ, ਬਸ ਤੁਹਾਨੂੰ ਤੁਹਾਨੂੰ ਦੱਸ ਦੂੰ ਕਿ ਬੰਦਾ ਖੜੀ ਆ ਬੰਦਾ।
ਆਇਆ ਮੌਕੇ ਤੇ ਸਭ ਕੁਝ। ਮੈਂ ਖੜਾ ਆ ਮੌਕੇ ਦੇ ਉੱਤੇ ਆਇਆ, ਮੈਂ ਦੇਖ ਲਿਆ ਜੋ ਵੀ ਕੁਛ ਆ।
ਬਸ ਕੁਛ ਵੀ ਜਗ੍ਹਾ ਲੱਗੀ, ਕੋਈ ਲੱਗੀ ਹੈ ਦੱਸੋ।
ਸਰ, ਮੌਕੇ ਤੋਂ ਆਪਣੀ ਐਕਟਿਵਾ ਆਪ ਚਲਾ ਕੇ ਗਈਆਂ ਉਹ।
ਕਾਰ 'ਚ ਕੁਝ ਵੀ ਲੱਗਾ?
ਅਸੀਂ ਤਾਂ ਉਹਨਾਂ ਨੂੰ ਪੈਸਿਆਂ ਦਾ ਵੀ ਨਹੀਂ ਕਿਹਾ ਜੀ, ਉਹਨਾਂ ਨੇ ਸਾਨੂੰ ਸਗੋਂ ਕਿਹਾ ਵੀ ਪੰਜ ਹਜ਼ਾਰ ਦਿਓ।
ਮੈਂ ਤਾਂ ਹੁਣ ਆਇਆ ਨਾ।
ਪੰਜ ਹਜ਼ਾਰ ਰੁਪਈਆ ਦਿਓ
ਪੰਜ ਹਜ਼ਾਰ ਦੋ, ਪੰਜ ਹਜ਼ਾਰ ਤੋਂ ਭਾਈ
ਪਹਿਲਾਂ ਕਹਿੰਦੇ ਪੰਜ ਹਜ਼ਾਰ
ਸਾਨੂੰ ਲੱਗਿਆ ਜੀ ਉਹਨਾਂ
ਤਿੰਨ ਹਜ਼ਾਰ ਦੇ ਦਿਓ।
ਦਿਓ, ਫਿਰ ਕਹਿੰਦੇ ਤਿੰਨ ਹਜ਼ਾਰ ਦਿਓ, ਫਿਰ ਭੱਜ ਗਈਆਂ ਜੀ।
ਤੇ ਤਿੰਨ ਤੇ ਆ ਗਈਆਂ ਜੀ।
ਮੈਨੂੰ ਇਹਨਾਂ ਕੋਈ ਕਿਸੇ ਨਾਲ ਮਤਲਬ ਨਹੀਂ। ਜੇ ਤੇਰਾ ਨਹੀਂ ਕਸੂਰ ਹੋਊਗਾ, ਤੇਰਾ ਲਾਇਸੈਂਸ, ਤੇਰੀ ਆਰਸੀ ਤੇਰੇ
ਭਾਈ ਸਾਹਿਬ ਉਹਨਾਂ ਨੇ ਭਜਾਤਾ ਉਹਨਾਂ ਨੇ, ਜਿਹੜਾ ਦੂਜਾ ਤੁਹਾਡੇ ਵਾਲਾ ਉਹਨਾਂ ਨੇ ਭਜਾਤਾ ਉਹਨਾਂ ਨੂੰ।
ਪਰ ਸਰ, ਜੇ ਮੌਕੇ ਦੇ ਉੱਤੇ ਉਹਨਾਂ ਦੀ ਕੋਈ ਨਾ ਐਕਟਿਵਾ ਹੈਗੀ ਆ, ਇਹਦਾ ਕੀ ਕਾਰਨ ਹੈਗਾ? ਤਿੰਨ ਘੰਟੇ ਬਾਅਦ ਤੁਸੀਂ ਆਏ ਹੋ, ਸਰ, ਜਵਾਬ ਦਿਓ ਨਾ ਤੁਸੀਂ ਇੱਥੇ ਤੇ ਉਹ ਨਾ ਉਹਨਾਂ ਦੀ ਮੌਕੇ ਤੇ।
ਸ਼੍ਰੀਮਾਨ ਜੀ, ਮੇਰੇ ਕੋਲ ਥਾਣੇ ਆ ਜਾਓ
ਸਰ, ਮੌਕੇ ਤੇ ਦੱਸੋ ਨਾ ਜੀ, ਤੇ ਨਾ ਉਹਨਾਂ ਦੀ ਐਕਟਿਵਾ ਮੌਕੇ ਤੇ ਉਹ ਕਿੱਥੇ ਗਈਆਂ? ਐਂਬੂਲੈਂਸ ਤੇ ਭੇਜਿਆ ਉਹਨਾਂ ਨੂੰ, ਕੋਈ ਸੱਟ ਲੱਗੀ ਹੈ, ਕੀ ਹੈ, ਦੱਸੋ ਨਾ ਕੀ ਕਾਰਨ ਹੈ।
ਤੇ ਮੈਂ ਮੈਨੂੰ ਪਤਾ ਕਰ ਲੈਣ ਦਿਓ,
ਨਹੀਂ, ਵੈਰੀਫਾਈ ਤੁਸੀਂ ਦੱਸੋ ਨਾ ਵੀ ਕਿੱਥੇ ਆ ਉਹ।
ਮੈਂ ਵੈਰੀਫਾਈ ਕਰਕੇ ਦੱਸ ਦਿੰਦਾ ਵੇ।
ਭਾਜੀ ਇਹ ਜਨ ਲੇਡੀ ਚਾਰ ਘੰਟੇ ਤੋਂ ਤਿੰਨ ਘੰਟੇ ਤੋਂ ਪਰੇਸ਼ਾਨ ਹੋ ਗਈਆਂ, ਉਹ ਦੱਸੋ ਕਿੱਥੇ ਜਾਣਗੀਆਂ?
ਸਰ, ਇੱਕ ਪਾਰਟੀ ਦੇ ਕੋਲੋਂ ਕਾਗਜ਼ ਲਏ ਜਾਂਦੇ, ਦੂਸਰੀ ਪਾਰਟੀ ਨੂੰ ਵੈਸੇ ਹੀ ਛੱਡਿਆ
ਉਹ ਕਿੱਥੋਂ ਜਾਣਗੀਆਂ ਜੀ ਦੱਸੋ?
ਭਾਜੀ
ਇੱਕ ਮਿੰਟ
ਜਾਂਦਾ, ਵੈਸੇ ਹੀ
ਸਾਢੇ ਛੇ ਮੇਰੀ ਪਹਿਲੇ
ਬੇਟਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਛੱਡਿਆ ਜਾਂਦਾ ਸਭ ਲੇਡੀ ਨੂੰ।
ਮੈਂ ਕਿੱਥੋਂ ਆ ਰਿਹਾ ਆ
ਇੱਕ ਮਿੰਟ, ਇੱਕ ਮਿੰਟ, ਹੈਲੋ ਹੈਲੋ, ਇੱਕ ਮਿੰਟ।
ਮੈਂ ਤੁਹਾਡੀ ਗੱਲ ਭਾਜੀ ਸਹਿਮਤ ਹਾਂ ਸੀ ਤੁਹਾਡੀ ਗੱਲ ਨਾਲ।
ਹੁਣ ਤੁਸੀਂ ਕੀ ਕਹਿੰਦੇ ਹੋ?
ਭਾਜੀ, ਮੈਂ ਪਤਾ ਕਰ ਲੈਣਾ ਉਹ ਕਿਹੜੇ ਹਸਪੀਟਲ ਗਏ ਆ।
ਕਰੋ ਫੋਨ, ਮੈਂ ਤੁਹਾਨੂੰ ਨੰਬਰ ਦਵਾਂ। ਨੰਬਰ ਦੇ ਅੱਗੇ ਨੰਬਰ
ਲਿਆਓ,
ਦੇ ਨੰਬਰ।
ਤੇਰੀ ਹੋਈ ਵੀ ਹੋਣੀ ਉਹਨਾਂ ਗੱਲ ਲੇਡੀ ਨਾਲ, ਦੱਸ।
ਅਠਾਸੀ ਸੈਂਤੀ ਸਤਵੰਜਾ ਪੰਤਾਲੀ ਸਤੱਤਰ।
ਹਾਂ,
ਵੱਜਿਆ ਥੱਲੇ ਦੇ ਪਿਆ, ਸੱਟ ਵੱਜ ਗਈ। ਇੱਕ ਐਕਟਿਵਾ ਨਾਲ ਲੱਗਦੀ ਵੀ ਹੈ, ਇਹ ਤੁਹਾਡੇ ਨਾਲ ਲੱਗੇ, ਮੈਂ ਕਿਹਾ ਮੇਰੇ ਸਿਰ ਸੱਟ ਵੱਜ ਗਈ, ਵੱਜ ਵੱਜ ਹੁੰਦੀ ਹੈ ਮੇਰੇ ਸਿਰ।
ਕੋਈ ਗੱਲ ਨਹੀਂ ਭਾਜੀ, ਆਪਾਂ ਵੈਰੀਫਾਈ ਕਰ ਲਵਾਂਗੇ, ਹੋਰ ਕਿਹੜੀ ਗੱਲ ਆ।
ਪਰ ਉਹ ਕੁੜੀਆਂ ਭੱਜ ਗਈਆਂ, ਜਨਾਨੀਆਂ ਭੱਜ ਗਈਆਂ ਆਪਣੇ। ਇਸ ਲਈ ਮੈਂ ਉਹਨੂੰ ਕਿਹਾ, ਦੇਖੋ ਇੱਕ ਮਿੰਟ ਦੇਖੋ, ਮੈਂ ਕਿਹਾ ਮੈਂ ਪ੍ਰਜਾ ਮੈਂਬਰ ਹਾਂ, ਉਹ ਮੈਂ ਪ੍ਰਧਾਨ ਹਾਂ, ਇਹਨਾਂ ਦੇ ਕਾਗਜ਼ ਦੇਵੋ ਤੇ ਇਹਨਾਂ ਦੇ ਲਾਇਸੈਂਸ ਲਿਆ, ਕੁੜੀਆਂ ਦੇ ਲਾਇਸੈਂਸ ਲਵੋ।
ਪਹਿਲਾਂ ਗੱਡੀ ਕੌਣ ਚਲਾਉਂਦਾ ਸੀ, ਮੈਨੂੰ ਇਹ ਦੱਸੋ। ਤੁਸੀਂ ਚਲਾਉਂਦੇ ਸੀ? ਕਿੱਥੇ ਤੁਹਾਡੀ ਗੱਡੀ ਹੈ?
ਖੜੀ ਹੋ, ਖੜੀ ਹੋਣੀ। ਚਲੋ ਆਓ, ਦਿਖਾ ਗਿਆ ਮੇਰਾ।
ਚਲੋ ਜੀ, ਆ ਜਾਓ।
ਉਹਨਾਂ ਨੇ
ਆ ਜਾਓ, ਆ ਜਾਓ ਭਾਈ, ਸਾਰੇ ਪਿੱਛੇ ਆ ਜਾਓ ਬਾਕੀ ਸਾਰੇ।